ਬੰਦੂਕ ਰੱਖ ਕੇ ਮੱਥੇ ਤੇ ਤੇ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ ਵਾ। ਮੇਰੀਆਂ ਵੀਡੀਓ ਬਣਾਈਆਂ ਵਾ, ਫੋਟੋਆਂ ਵੀ ਗਲਤ ਖਿੱਚੀਆਂ ਵਾ, ਤੇ ਜਦੋਂ ਮਤਲਬ ਮੈਂ ਨਹੀਂ ਸੀ ਖਿਚਾਉਂਦੀ, ਮਾਰਦਾ ਹੁੰਦਾ ਸੀ ਕਿ ਤੂੰ ਇੱਦਾਂ ਸਮਾਈਲ ਕਰ, ਇੱਦਾਂ ਕਰ, ਫਿਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ। ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਤੇ ਇਹਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ।
ਨੂੰ ਵੀ ਤੁਸੀਂ ਤੁਹਾਨੂੰ ਕਿਉਂ ਲੈ ਕੇ ਜਾ ਰਹੇ?
ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਇਸ ਲਈ ਵਿਆਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ। ਉਸ ਤੋਂ ਬਾਅਦ ਮੈਨੂੰ ਇੱਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ, ਮੈਨੂੰ ਅੱਜ ਚਾਲੀ ਹਜ਼ਾਰ ਦੇ, ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ।
ਜੀ।
ਮੈਂ ਦਿੰਦੀ ਰਹੀ ਪੈਸੇ, ਉੱਦਾਂ ਹੀ ਲੈ ਲੈ।
ਤੁਹਾਨੂੰ ਕਿੱਥੇ ਲੈ ਕੇ ਜਾਂਦੇ ਰਹੇ?
ਇਹ ਮੈਨੂੰ ਇੱਧਰ ਬਟਾਲਾ ਰੋਡ।
ਹੋਟਲ ਰੋਜ਼ ਜਾਂਦੇ ਰਹੇ ਸੀ?
ਹਾਂਜੀ।
ਤੇ ਤੁਹਾਡੀ ਕੋਈ ਫੋਟੋ ਫੋਟੋ ਵੀ ਨਾ ਖਿੱਚੀਆਂ?
ਹਾਂਜੀ, ਖਿੱਚੀਆਂ ਇਹਨੇ।
ਕੀ?
ਉਹਨਾਂ ਦੇ ਸਾਹਮਣੇ ਵੀ ਕਹਿੰਦਾ ਆਇਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ। ਜਦੋਂ ਮੁਲਾਜ਼ਮ ਮੈਨੂੰ ਫੜ ਕੇ ਲੈ ਕੇ ਆਏ ਆ, ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ, ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ।
ਤੇ ਜਦੋਂ ਤੁ- ਤੁਹਾਨੂੰ ਪਹਿਲੀ ਵਾਰ ਲੈ ਕੇ ਤੁਸੀਂ ਵਿਰੋਧ ਨਹੀਂ ਕੀਤਾ?
ਮੈਂ ਇਹਨੂੰ ਕਹਿੰਦੀ ਰਹੀ ਹਾਂ, ਬੜਾ ਕੁਛ ਕਿਹਾ ਇਹਨੂੰ, ਪਰ ਨਹੀਂ। ਇਹ ਪਿਸਟਲ ਦੇ ਅੱਗੇ ਕਿਹਦਾ ਜ਼ੋਰ ਜੋ, ਦੱਸੋ ਮੈਨੂੰ, ਪਿਸਟਲ ਅੱਗੇ ਕਿਹਦਾ ਜ਼ੋਰ ਆ?
ਤੇ ਤੁਸੀਂ ਫਿਰ ਦਰਖਾਸਤ ਦਿੱਤੀ, ਹੁਣ ਕਦੋਂ ਦਿੱਤੀ?
ਹਾਂਜੀ, ਅੱਜ ਚਾਰ ਦਿਨ ਹੋ ਗਏ ਆ। ਦਰਖਾਸਤ ਇੱਦਾਂ ਦਿੱਤੀ ਸੀ, ਇਹ ਤੰਗ ਨਹੀਂ ਕਰਨੋਂ ਹਟਦਾ। ਫੇਰ ਫੋਟੋਆਂ ਸੈਂਡ ਕਰਦਾ ਸੀ ਮੈਨੂੰ, ਕਹਿੰਦਾ ਸੀ ਆਹ ਵੇ ਫੋਟੋਆਂ ਥੱਲੇ ਆ, ਮੈਂ ਤੈਨੂੰ ਖੜਨਾ। ਮੈਂ ਕਿਹਾ ਮੈਂ ਨਹੀਂ ਜਾਣਾ, ਕਿਉਂਕਿ ਪਹਿਲਾਂ ਹੀ ਨਬਜ਼ਾਂ ਵੱਢੀਆਂ ਆ ਦੇਖੋ ਇਹਦੇ ਕਰਕੇ ਹੀ। ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ। ਮੈਂ ਕਿਹਾ ਹੁਣ ਮੈਂ ਟੋਰਚਿੰਗ ਨਹੀਂ ਸਹਿਣੀ। ਫਿਰ ਇਹਨੇ ਦਰਗਾਹ 'ਤੇ ਜਾ ਕੇ ਸਹੁੰ ਖਾਧੀ ਕਿ ਠੀਕ ਆ, ਮੈਂ ਅੱਜ ਤੋਂ ਬਾਅਦ ਤੰਗ ਨਹੀਂ ਕਰੂੰਗਾ, ਪਰ ਮੈਂ ਪੈਸੇ ਵਸੂਲ ਕਰੂੰਗਾ। ਇਹਨੇ ਮੇਰੇ ਕੋਲ ਬੜੇ ਪੈਸੇ ਖਾ ਲਏ ਆ। ਜਿੰਨਾ ਕੋਲ ਖਾਧੇ ਆ ਉਹ ਵੀ ਮੇਰੇ ਕੋਲ ਸਬੂਤ ਹੈਗੇ, ਜਿਹੜੇ ਇਹਨੂੰ ਗੂਗਲ ਪੇ ਕੀਤੇ ਉਹ ਵੀ ਹੈਗੇ। ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ, ਉੱਥੇ ਸੈਂਡ ਕਰਦੇ ਇਹ ਪੈਸੇ, ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ। ਸਪ੍ਰੀਤ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ, ਮੇਰੇ ਘਰ ਵਾਲੇ ਦਾ ਯਾਰ ਸੀ ਤੇ ਇਹਦੇ ਕੋਲ ਤਿੰਨ ਤੀਹ ਹਜ਼ਾਰ ਰੁਪਇਆ ਵਿਆਜੀ ਲਿਆ ਸੀ, ਤਿੰਨ ਹਜ਼ਾਰ ਰੁਪਇਆ ਵਿਆਜ ਕਟਾ ਕੇ ਰਕਮ ਵਰਤਣ ਨੂੰ ਲਈ ਸੀ। ਦੋ ਤਿੰਨ ਮਹੀਨੇ ਵਰਤੀ। ਇਹ ਮੇਰੇ ਘਰ ਆਉਂਦਾ ਰਿਹਾ। ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ, ਇਹ ਮੈਨੂੰ ਕਹਿੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ, ਤੇ ਇਸ ਕਰਕੇ ਮੇਰੇ ਨਾਲ ਗਲਤ ਹੋ। ਮੈਂ ਕਿਹਾ ਮੈਂ ਨਹੀਂ ਹੋਣਾ। ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ, ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ। ਮੇਰੇ ਬੰਦੂਕ ਰੱਖ ਕੇ ਮੱਥੇ ਤੇ ਤੇ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ ਵਾ। ਮੇਰੀਆਂ ਵੀਡੀਓ ਬਣਾਈਆਂ ਵਾ, ਫੋਟੋਆਂ ਵੀ ਗਲਤ ਖਿੱਚੀਆਂ ਵਾ, ਤੇ ਜਦੋਂ ਮਤਲਬ ਮੈਂ ਨਹੀਂ ਸੀ ਖਿਚਾਉਂਦੀ, ਮਾਰਦਾ ਹੁੰਦਾ ਸੀ ਕਿ ਤੂੰ ਇੱਦਾਂ ਸਮਾਈਲ ਕਰ, ਇੱਦਾਂ ਕਰ, ਫਿਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ। ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਤੇ ਇਹਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ।
ਤੁਸੀਂ ਕਿੱਥੇ ਰਹਿੰਦੇ ਹੋ? ਕੀ ਨਾਮ ਸੀ ਇਹਦਾ? ਇਹ ਕਿੱਥੇ ਰਹਿੰਦਾ ਹੈ?
ਇਹਦਾ ਨਾਮ ਕਾਲੂ ਆ, ਪੱਕਾ ਨਾਂ ਰਮਨ ਦੋਸਾਂਝ ਆ। ਇਹ ਬ- ਉੱਥੇ ਰਹਿੰਦਾ ਮਜੀਠਾ ਰੋਡ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਸੁਲਤਾਨਵਿੰਡ ਰੋਡ, ਗੁਰੂ ਨਾਮ ਨਗਰ।
ਹਾਂਜੀ, ਸ਼ੁਰੂਆਤ ਕਿਵੇਂ ਹੋਈ? ਤੁਸੀਂ ਪੈਸੇ ਲਏ ਸੀ ਇਹਨਾਂ ਤੋਂ?
ਹਾਂਜੀ, ਪੈਸੇ ਲਏ ਸੀ।
ਤੇ ਤੁਹਾਡੇ ਘਰ ਵਾਲੇ ਰੋਕਿਆ ਨਹੀਂ ਕਦੇ ਤੁਹਾਨੂੰ ਵੀ ਤੁਸੀਂ ਤੁਹਾਨੂੰ ਕਿਉਂ ਲੈ ਕੇ ਜਾ ਰਹੇ?
ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਇਸ ਲਈ ਵਿਆਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ। ਉਸ ਤੋਂ ਬਾਅਦ ਮੈਨੂੰ ਇੱਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ, ਮੈਨੂੰ ਅੱਜ ਚਾਲੀ ਹਜ਼ਾਰ ਦੇ, ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ।
ਜੀ।
ਮੈਂ ਦਿੰਦੀ ਰਹੀ ਪੈਸੇ, ਉੱਦਾਂ ਹੀ ਲੈ ਲੈ।
ਤੁਹਾਨੂੰ ਕਿੱਥੇ ਲੈ ਕੇ ਜਾਂਦੇ ਰਹੇ?
ਇਹ ਮੈਨੂੰ ਇੱਧਰ ਬਟਾਲਾ ਰੋਡ।
ਹੋਟਲ ਰੋਜ਼ ਜਾਂਦੇ ਰਹੇ ਸੀ?
ਹਾਂਜੀ।
ਤੇ ਤੁਹਾਡੀ ਕੋਈ ਫੋਟੋ ਫੋਟੋ ਵੀ ਨਾ ਖਿੱਚੀਆਂ?
ਹਾਂਜੀ, ਖਿੱਚੀਆਂ ਇਹਨੇ।
ਤੇ ਕੀ ਹੁਣ ਕੀ ਕਹਿੰਦਾ, ਫੋਟੋ ਵਾਇਰਲ ਕਰਨੀ ਹੈ?
ਹਾਂਜੀ, ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆਇਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ। ਜਦੋਂ ਮੁਲਾਜ਼ਮ ਮੈਨੂੰ ਫੜ ਕੇ ਲੈ ਕੇ ਆਏ ਆ, ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ, ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ।
ਤੇ ਜਦੋਂ ਤੁ- ਤੁਹਾਨੂੰ ਪਹਿਲੀ ਵਾਰ ਲੈ ਕੇ ਤੁਸੀਂ ਵਿਰੋਧ ਨਹੀਂ ਕੀਤਾ?
ਮੈਂ ਇਹਨੂੰ ਕਹਿੰਦੀ ਰਹੀ ਹਾਂ, ਬੜਾ ਕੁਛ ਕਿਹਾ ਇਹਨੂੰ, ਪਰ ਨਹੀਂ। ਇਹ ਪਿਸਟਲ ਦੇ ਅੱਗੇ ਕਿਹਦਾ ਜ਼ੋਰ ਜੋ, ਦੱਸੋ ਮੈਨੂੰ, ਪਿਸਟਲ ਅੱਗੇ ਕਿਹਦਾ ਜ਼ੋਰ ਆ?
ਤੇ ਤੁਸੀਂ ਫਿਰ ਦਰਖਾਸਤ ਦਿੱਤੀ, ਹੁਣ ਕਦੋਂ ਦਿੱਤੀ?
ਹਾਂਜੀ, ਅੱਜ ਚਾਰ ਦਿਨ ਹੋ ਗਏ ਆ। ਦਰਖਾਸਤ ਇੱਦਾਂ ਦਿੱਤੀ ਸੀ, ਇਹ ਤੰਗ ਨਹੀਂ ਕਰਨੋਂ ਹਟਦਾ। ਫਿਰ ਫੋਟੋਆਂ ਸੈਂਡ ਕਰਦਾ ਸੀ ਮੈਨੂੰ, ਕਹਿੰਦਾ ਸੀ ਆਹ ਵੇ ਫੋਟੋਆਂ ਥੱਲੇ ਆ, ਮੈਂ ਤੈਨੂੰ ਖੜਨਾ। ਮੈਂ ਕਿਹਾ ਮੈਂ ਨਹੀਂ ਜਾਣਾ, ਕਿਉਂਕਿ ਪਹਿਲਾਂ ਹੀ ਨਬਜ਼ਾਂ ਵੱਢੀਆਂ ਆ ਦੇਖੋ ਇਹਦੇ ਕਰਕੇ ਹੀ। ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ। ਮੈਂ ਕਿਹਾ ਹੁਣ ਮੈਂ ਟੋਰਚਿੰਗ ਨਹੀਂ ਸਹਿਣੀ। ਫਿਰ ਇਹਨੇ ਦਰਗਾਹ 'ਤੇ ਜਾ ਕੇ ਸਹੁੰ ਖਾਧੀ ਕਿ ਠੀਕ ਆ, ਮੈਂ ਅੱਜ ਤੋਂ ਬਾਅਦ ਤੰਗ ਨਹੀਂ ਕਰੂੰਗਾ, ਪਰ ਮੈਂ ਪੈਸੇ ਵਸੂਲ ਕਰੂੰਗਾ। ਇਹਨੇ ਮੇਰੇ ਕੋਲ ਬੜੇ ਪੈਸੇ ਖਾ ਲਏ ਆ। ਜਿੰਨਾ ਕੋਲ ਖਾਧੇ ਆ ਉਹ ਵੀ ਮੇਰੇ ਕੋਲ ਸਬੂਤ ਹੈਗੇ, ਜਿਹੜੇ ਇਹਨੂੰ ਗੂਗਲ ਪੇ ਕੀਤੇ ਉਹ ਵੀ ਹੈਗੇ। ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ, ਉੱਥੇ ਸੈਂਡ ਕਰਦੇ ਇਹ ਪੈਸੇ, ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਉੱਥੇ।
ਤੇ ਹੁਣ ਹੁਣ ਕਦੋਂ ਫੜ ਕੇ ਲਿਆਏ ਇਹਨੂੰ?
ਇਹਨੂੰ ਅਹ, ਬਸ ਲਿਆਂਦਾ, ਇੱਕ ਘੰਟਾ ਹੋਇਆ ਫੜ ਕੇ ਲਿਆਂਦਾ ਵਾ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਪਰਚਾ ਚਾਹੁੰਦੀ ਇਹਦੇ ਤੇ, ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ, ਸਾਰੇ ਬੰਨੇ ਤੇ ਇਹਨੇ ਫੋਟੋਆਂ ਪਾਤੀਆਂ ਮੇਰੀਆਂ।
ਹੂੰ।
ਇਸ ਕਰਕੇ ਮੈਨੂੰ ਇਨਸਾਫ ਚਾਹੀਦਾ।
ਹਾਂਜੀ, ਇੱਥੇ ਲੋਕਲ ਇੱਕ ਲੇਡੀ ਹੈ, ਉਹਦੇ ਵੱਲੋਂ ਕੰਪਲੇਂਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ। ਉਹ ਹੁਣ ਦੋਵੇਂ ਪਾਰਟੀਆਂ ਇਕੱਠੀਆਂ ਕੀਤੀਆਂ, ਦੇਖਦੇ ਹਾਂ ਜੋ ਸੱਚਾਈ ਹੋਈ ਉਹਦੇ ਮੁਤਾਬਕ ਕੀਤਾ ਜਾਊਗਾ।
ਲੜਕਾ ਕਹਿ ਰਿਹਾ ਕਿ ਮੈਂ ਬਿਲਕੁਲ ਨਿਰਦੋਸ਼ ਹਾਂ, ਪਰ ਲੜਕੀ ਵੱਲੋਂ ਫੋਟੋਆਂ ਵੀਡੀਓ ਵੀ ਵਿਖਾਈ ਗਈ ਹੈ ਵੀ ਜਿਹੜੀ ਉਹ ਵਾਇਰਲ ਕਰਨਾ ਚਾਹੁੰਦਾ ਸੀ, ਤੇ ਉਹਦੇ ਮਨ 'ਚ ਡਰ ਵੀ ਹੈ ਤੇ ਉਹ ਕਹਿੰਦੀ ਵੀ ਮੈਨੂੰ ਇਨਸਾਫ ਚਾਹੀਦਾ ਹੈ।
ਦੇਖਦੇ ਹਾਂ ਜੀ, it's matter matter of investigation, ਇਹ ਚੈੱਕ ਕਰਦੇ ਹਾਂ ਹੁਣ, ਠੀਕ ਹੈ ਜੀ। ਜੋ ਵੀ ਹੋ ਜੈਸੀ ਸੂਰਤ ਪਾਈ ਗਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। Thank you.